ਕਿਤਾਬਾਂ ਦੀ ਦੁਨੀਆ ਬੜੀ ਵਿਲੱਖਣ ਦੁਨੀਆ। ਯੂਨੀਵਰਸਿਟੀ 'ਚ ਪੜ੍ਹਦਿਆਂ ਕਿਤਾਬਾਂ ਪੜ੍ਹਨ ਦੀ ਚੇਟਕ ਲੱਗੀ। ਤੁਸੀਂ ਦੇਖ ਰਹੇ ਹੋ ਸਾਡੇ ਚਾਰੇ ਚੁਫੇਰੇ ਅੱਜ ਕਿਤਾਬਾਂ ਹੀ ਕਿਤਾਬਾਂ ਨੇ। ਇੰਨੀ ਪੋਜ਼ੀਟਿਵਿਟੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਅੱਜ ਅਸੀਂ ਸਪੈਸ਼ਲ ਯੂਨੀਸਟਾਰ ਵਾਲਿਆਂ ਕੋਲੇ ਪਹੁੰਚੇ ਹਾਂ। ਇੱਕ ਅੱਧੀ ਕਿਤਾਬ ਲੈਣ ਨਹੀਂ ਪਹੁੰਚੇ। ਉਹ ਹਰੀ ਪੱਗ 'ਚ ਜਿਹੜੇ ਜਵਾਨ ਨੂੰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਤਾ ਹੀ ਹੈ, ਉਹਦਾ ਬੁੱਕ ਸਟੋਰ ਹੈ ਭੱਜੀ ਕਿਤਾਬ ਘਰ। ਸੋ ਅੱਜ ਅਸੀਂ ਯੂਨੀਸਟਾਰ ਵਾਲਿਆਂ ਤੋਂ ਇੱਕ ਭੂੰਗ ਵਾਲੀ ਟਰਾਲੀ ਕਿਤਾਬਾਂ ਦੇ ਲੈਣ ਪਹੁੰਚੇ ਹਾਂ। ਉਹਨਾਂ ਨੇ ਚਾਹ ਦਾ ਕੱਪ ਨਾਲ ਸਾਡਾ ਸਵਾਗਤ ਕੀਤਾ, ਭਾਫਾਂ ਨਿਕਲ ਰਹੀਆਂ ਨੇ, ਅਸੀਂ ਧੰਨਵਾਦੀ ਹਾਂ ਉਹਨਾਂ ਦੇ। ਸੋ ਇਸ ਤੋਂ ਬਾਅਦ ਅਸ਼ਵਨੀ ਜੀ ਕੱਲੀ ਕੱਲੀ ਕਿਤਾਬ ਜਿਹੜੀ ਥੱਲੋਂ ਰੈਕ ਚੋਂ ਨਹੀਂ ਲੱਭੀ, ਉਹ ਲੈ ਕੇ ਆ ਰਹੇ ਨੇ। ਕਮਰ ਭਾਜੀ ਤੇ ਭੱਜੀ ਭਾਜੀ ਚਾਹ ਦੇ ਚਟਕਾਰੇ ਲੈ ਰਹੇ ਨੇ, ਬੜਾ ਆਨੰਦ ਮਹਿਸੂਸ ਕਰ ਰਹੇ ਨੇ। ਇਸ ਤੋਂ ਬਾਅਦ ਅਸ਼ਵਨੀ ਭਾਜੀ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਬੈਠੋ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਉਹ ਕਹਿੰਦੇ ਵੀ 1995 ਤੋਂ ਮੈਂ ਇੱਥੇ ਕੰਮ ਕਰ ਰਿਹਾ ਗਾ ਤੇ ਇਸ ਨੂੰ ਜਿਹੜਾ ਸਾਡਾ ਪ੍ਰੋਜੈਕਟ ਲਾਇਆ ਹੋਇਆ ਪ੍ਰਕਾਸ਼ਨ ਦਾ, ਘੱਟੋ ਘੱਟ 44 ਸਾਲ ਹੋ ਚੁੱਕੇ ਨੇ। ਚਾਹਾਂ ਪੀਂਦੇ ਗਏ, ਗੱਲਾਂ ਕਰਦੇ ਗਏ। ਕਿਤਾਬਾਂ ਦੀ ਦੁਨੀਆ ਬੜੀ ਵਿਲੱਖਣ ਦੁਨੀਆ, ਤੁਹਾਨੂੰ ਪਤਾ ਹੈ। ਸੋ ਕਿਤਾਬਾਂ ਜਿੰਨੀਆਂ ਸਾਨੂੰ ਚਾਹੀਦੀਆਂ ਸੀ ਕਢਵਾ ਲਈਆਂ, ਬਿਲਿੰਗ ਹੋ ਰਹੀ ਆ, ਉੱਧਰ ਸਾਡੀ ਭੈਣ ਪੈਕਿੰਗ ਕਰ ਰਹੀ ਹੈਗੀ। ਸੋ ਅਸ਼ਵਨੀ ਜੀ ਉੱਠ ਕੇ ਦੱਸ ਵੀ ਰਹੇ ਨੇ ਵੀ ਆ ਇੰਝ ਕਰੋ, ਆ ਇੰਝ ਕਰੋ, ਆ ਇੰਝ ਕਰੋ। ਭੱਜੀ ਪੂਰੀ ਜੱਦੋ-ਜਹਿਦ ਕਰ ਰਿਹਾ, ਬੜਾ ਖੁਸ਼ ਹੈ ਕਿਉਂਕਿ ਬੜੀ ਵੱਡੀ ਮਾਰ ਮਾਰਨ ਲੱਗੇ ਆਂਗੇ। ਅੱਜ ਸਾਰੇ ਵਰਲਡ ਦਾ ਲਿਟਰੇਚਰ ਅਸੀਂ ਲੈ ਚੱਲਾਂਗੇ। ਇਸ ਤੋਂ ਬਾਅਦ ਅਸੀਂ ਉੱਥੋਂ ਨਿਕਲੇ ਕਿਉਂਕਿ ਢਿੱਡ 'ਚ ਚੂਹੇ ਦੌੜ ਰਹੇ ਸੀ, ਬੜੀ ਕਿਸਮ ਦੇ ਚੂਹੇ ਸੀ ਜਿਹੜੇ ਦੌੜ ਰਹੇ ਸੀਗੇ। ਬੜੀ ਜੱਦੋ-ਜਹਿਦ ਕਰਕੇ ਅਸੀਂ ਬੈਸਟ ਟੈਕ ਮਾਲ ਸਾਡੇ ਮੱਥੇ ਵੱਜਿਆ। ਅਸੀਂ ਸੜਕ ਪਾਰ ਕੀਤੀ ਤੇ ਗੱਭਰੂ ਪੰਜਾਬੀ ਕਿਹੜੇ ਲੋਟ ਦੇਖੋ ਸੜਕਾਂ ਤੇ ਟਹਿਲਦੇ ਫਿਰਦੇ ਆ। ਮਾਲ 'ਚ ਪਹੁੰਚ ਚੁੱਕੇ ਆਂਗੇ। ਬੜੇ ਧੰਨਵਾਦੀ ਆਂ ਭੱਜੀ ਭਾਜੀ ਦੇ। ਅੱਜ ਭੱਜੀ ਵੱਲੋਂ ਸਾਰੀ ਪਾਰਟੀ, ਕੁਰਸੀਆਂ ਸਾਡੀਆਂ ਵੇਟ ਕਰ ਰਹੀਆਂ ਸੀਗੀਆਂ। ਅਸੀਂ ਕੁਰਸੀਆਂ ਤੇ ਬਸ ਵਿਰਾਜਮਾਨ ਹੋਵਾਂਗੇ ਤੇ ਆਰਡਰ ਕਰਨ ਵਾਸਤੇ ਅਸੀਂ ਉਹ ਸਕਰੀਨ ਜੀ ਕੋਲੇ ਪਹੁੰਚ ਚੁੱਕੇ ਆਂਗੇ। ਪਤਾ ਕਰ ਰਹੇ ਹਾਂ ਵੀ ਆ ਕਿਵੇਂ ਆ, ਆ ਕਿਵੇਂ ਆ, ਆ ਕਿਵੇਂ ਆ। ਅਸੀਂ ਵੀਡੀਓ ਬਣਾਉਣੀ ਸੀ ਕਿਉਂਕਿ ਅਸੀਂ ਨਾ ਪੈਸੇ ਦੇਣੇ ਆ, ਨਾ ਪੈਸੇ ਲੈਣੇ ਆ। ਸੋ ਭੱਜੀ ਭਾਜੀ, ਕੀ ਫੀਲ ਕਰ ਰਹੇ ਹੋ? ਕਿਆ ਬਾਤ ਹੈ। ਫਾਈਨਲੀ ਮੌਤ ਦਾ ਸਮਾਨ ਟੇਬਲਾਂ ਤੇ ਪਹੁੰਚ ਚੁੱਕਿਆ ਗਾ। ਕਿੱਥੇ ਚਲੇ ਜਾਵਾਂਗੇ ਭੱਜੀ ਭਾਜੀ? ਐਡੇ ਅਹਿਸਾਨ ਕਰਕੇ ਤੁਸੀਂ ਸਾਨੂੰ ਖਤਮ ਪਾਲ ਕਰ ਦੇਵੋਗੇ। ਸਭ ਕੁਝ ਛਕ ਛਕਾ ਕੇ ਅਸੀਂ ਫਾਈਨਲੀ ਸਾਡੀਆਂ ਕਿਤਾਬਾਂ ਪੂਰੀਆਂ ਪ੍ਰੋਪਰ ਪੈਕ ਹੋ ਚੁੱਕੀਆਂ ਨੇ। ਇਹ ਬੰਡਲ, ਕਿਉਂ ਖੁਸ਼ ਐ ਅਮਲੀਆ? ਤੇ ਇਹ ਬੰਡਲ ਇੱਥੋਂ ਅਸੀਂ ਚੱਕੀਆਂ, ਗੱਡੀ 'ਚ ਲੱਦੀਆਂ। ਪਿਛਲੀ ਸੀਟ ਵੀ ਡੱਕਤੀ ਤੇ ਡਿੱਗੀਆਂ ਵੀ ਡੱਕ ਦੇਵਾਂਗੇ ਕਿਉਂਕਿ ਬਾਹਰ ਚੋਂ ਰੂੜੀ ਚੱਕ ਦੇਵਾਂਗੇ। ਆਹ ਡਿੱਗੀ ਵੀ ਭਰਤੀ। ਇੱਥੋਂ ਗੱਡੀ ਚੱਕੀ, ਗਾਂਹ ਹੱਕੀ।
ਕਿਉਂ ਰਹਿ ਗਈ ਨਾ ਦੁਨੀਆ ਹੱਕੀ ਬੱਕੀ, ਕਿਉਂ ਭੱਜੀ? ਸੋ ਫਾਈਨਲੀ ਇੱਥੋਂ ਗੱਡੀ ਚੱਕ ਕੇ ਅਸੀਂ ਪਟਿਆਲੇ ਪਹੁੰਚ ਚੁੱਕੇ ਹਾਂ। ਭੱਜੀ ਭਾਜੀ ਸਾਡੇ ਕੋਲ ਬੈਠੇ ਸੱਜਣ ਨੇ ਛਿੱਕ ਮਾਰੀ, ਚਲੋ ਉਹ ਜਾਣੇ। ਅਸੀਂ ਪਟਿਆਲੇ ਪਹੁੰਚ ਚੁੱਕੇ ਹਾਂ। ਭੱਜੀ ਫੋਨ ਤੇ ਗੱਲ ਕਰ ਰਿਹਾ। ਕੰਵਰ ਭਾਜੀ ਨੇ ਇੱਥੋਂ ਸਾਰੀਆਂ ਕਿਤਾਬਾਂ ਲਾਹ ਕੇ ਬੜੇ ਮਾਣ ਤਾਣ ਨਾਲ ਭਜਨ ਵੱਲਰਾ ਨੂੰ ਫੜਾਈਆਂ। ਫਾਈਨਲੀ ਕਿਤਾਬਾਂ ਦੁਕਾਨ ਵਿੱਚ ਗਿਣਤੀਆਂ, ਖੁਸ਼ ਹੈ ਮਿੱਤਰਾਂ ਦੇ ਪੱਲੇ ਕੱਲੇ ਬਿੱਲ।
ਜੀ ਰਾਜਪੁਰਾ, ਰਾਜਪੁਰਾ ਜੀ ਪਟਿਆਲਾ।
ਭੱਜੀ ਕਿਤਾਬ ਘਰ, 1 ਨੰਬਰ ਗਲੀ, 7 ਨੰਬਰ ਮਕਾਨ।
ਦੁਕਾਨ ਹੋਏ, ਮਕਾਨ।
ਇੱਕੋ ਹੀ ਗੱਲ ਆ।
ਭੱਜੀ ਐਂ ਕਿਉਂ ਕਰਦਾ ਹੈਗਾ?
ਸ਼ਿਵੇ ਦੇ ਸਾਹਮਣੇ।
ਹੈਂ?
ਸ਼ਿਵੇ ਦੇ ਸਾਹਮਣੇ।
ਹਾਂ।
ਸ਼ਿਵੇ ਢਾਬੇ ਸਾਹਮਣੇ।
ਜ਼ਰੂਰ ਪਹੁੰਚਿਓ।